ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਈ ਜੀ, ਇੱਕ ਨਾ ਫਰੈਂਡ ਆਪਾਂ ਗੱਲ ਕਰਨੀ ਹੈ ਦੋਸਤੋ, ਜਿਹੜੀ ਆਪਣੇ ਹਰਜੀਤ ਸਿੰਘ ਰਸੂਲਪੁਰੀਆ ਵਾ, ਇਹਦੀ ਵੀਡੀਓ ਤੁਸੀਂ ਵੀ ਦੇਖੀਆਂ ਹੋਣੀਆਂ ਨੇ ਬੜੀਆਂ। ਇਹ ਨਾ ਉਹ ਕੰਮ ਦੇ ਅੱਗੇ ਮੂਹਰੇ ਆਉਂਦਾ ਹੁੰਦਾ ਵਾ ਜਿਹੜਾ ਕੰਮ ਸਿੱਖਾਂ ਦੇ ਖਿਲਾਫ ਹੁੰਦਾ। ਦੇਖ ਲਿਓ ਤੁਸੀਂ ਕਦੇ ਵੀ। ਆ ਹੁਣ ਮੈਂ ਇਹਦੀ ਦੇਖੀ ਸੀ ਵੀਡੀਓ ਇੱਕ ਦੋ, ਇਹਦੇ ਵੀਡੀਓ ਇੰਟਰਵਿਊ ਜੇ ਲੈਂਦੇ ਨੇ, ਇਹ ਆਇਆ ਹੋਇਆ ਉਹਦੇ ਵਿੱਚ ਮਹਿਰੋਂ ਨੂੰ ਕਹਿੰਦਾ ਗਲਤ ਕੰਮ ਕੀਤਾ ਉਹਨੇ ਵੀ ਉਹ ਚਲੋ ਮੰਨਦੇ ਆ ਉਹ ਗਲਤ ਉਹ ਅਲੱਗ ਮੈਟਰ ਆ ਯਾਰ ਇੱਕ। ਉਹਨੂੰ ਪੁੱਛੋ ਵੀ ਤੂੰ ਕੀ ਚੰਗਾ ਕੰਮ ਕੀਤਾ, ਤੇਰੀ ਕੀ ਦੇਣਾ ਕੌਮ ਨੂੰ ਵੀ? ਉੱਠ ਕੇ ਤੂੰ ਬੂਥਾ ਚੱਕ ਕੇ ਆ ਕੇ ਕਹਿਣ ਲੱਗ ਜਾਂਦਾ ਵਾ ਐਂ ਆ ਜੀ, ਐਂ ਆ। ਕਦੇ ਕੁੰਭ 'ਚ ਚਲੇ ਜਾਂਦਾ ਇਹ, ਕਦੇ ਰਾਮ ਮੰਦਰ ਲੰਗਰ ਰੂਮ ਚਲੇ ਜਾਂਦਾ ਇਹ। ਕਹਿੰਦਾ ਮੈਂ ਸਾਡੇ ਤਾਂ ਉਹ ਨੇ ਸਿਧਾਂਤ ਨੇ ਜੀ। ਲੈ, ਕਿਹੜੇ ਸਿਧਾਂਤ ਨੇ ਉਹ ਤੇਰੇ? ਇੱਕ ਕੰਮ ਚੰਗਾ ਦੱਸ। ਗੁਰੂ ਬਾਣੀ ਦੀ ਬੇਅਦਬੀ ਹੁੰਦੀ ਆ ਗੁਰੂ ਸਾਹਿਬ ਦੀ, ਉਹ ਤੂੰ ਕਦੇ ਬੋਲਿਆ ਨਹੀਂ ਹੈਗਾ। ਉਹੋ ਜਿਹੀਆਂ ਗੱਲਾਂ 'ਚ ਤਾਂ ਮੈਂ ਕਦੇ ਇਹਨੂੰ ਵੀਡੀਓ ਨਹੀਂ ਦੇਖੀ ਹੈਗੀ ਵੀ ਹਾਂ ਡਟ ਕੇ ਕਹਿੰਦਾ ਹੋਵੇ ਵੀ ਹਾਂ ਭਾਈ ਇਹ ਗਲਤ ਹੋਇਆ ਵਾ। ਉਹ ਇਹੋ ਜਿਹਿਆਂ ਨੂੰ ਇਹ ਲੱਭ ਪਤਾ ਨਹੀਂ ਕਿੱਥੋਂ ਲੈਂਦੇ ਨੇ ਲੋਕ ਵੀ ਵੀਡੀਓ ਇਹਨਾਂ ਦੀ ਪਾਈਏ ਵੀ ਜ਼ਿਆਦਾ ਲੋਕ। ਇਹ ਵੀ ਬਸ ਪਏ ਆ ਬੜੇ ਅੱਜ ਕੱਲ੍ਹ ਹਰ ਚੀਜ਼ ਇੱਕ ਬਿਜ਼ਨਸ ਆ। ਇਹੋ ਜਿਹਿਆਂ ਨੂੰ ਤਾਂ ਫੜ ਕੇ ਲੈ ਕੇ ਆਉਂਦੇ ਨੇ, ਜਿਵੇਂ ਇੱਕ ਬੂਟਾ ਸਿੰਘ ਹੋ ਗਿਆ, ਉਹਦੀ ਸ਼ਕਲ ਦੇਖ ਕੇ ਗੁੱਸਾ ਬੜਾ ਚੜ੍ਹਦਾ ਸਾਲੇ ਦਾ। ਉਖਲ ਪੁੱਤ ਲੱਗਦਾ ਉਹ ਦੇਖਣ ਨੂੰ, ਉਖਲ ਪੁੱਤ ਨਾ ਜੰਮੇ ਕਹਿੰਦੇ ਧੀ ਕਹਾਣੀ ਚੰਗੀ, ਉਹ ਗੱਲ ਆ ਉਹਦਾ ਜਮਾਂ ਹੀ ਇਹੋ ਜਿਹਾ ਵਾ। ਇਹ ਇਹ ਰਸੂਲਪੁਰ ਵੀ ਉਖਲ ਪੁੱਤ ਹੀ ਲੱਗਦਾ ਮੈਨੂੰ। ਇੱਕ ਰਸੂਲਪੁਰ ਹੋ ਗਿਆ, ਇੱਕ ਮੁੱਕੀ ਗਿੱਲ, ਕੁੱਕੀ ਗਿੱਲ। ਓਏ ਹੋਏ ਰੱਬਾ, ਇਹਨਾਂ ਦੀਆਂ ਸ਼ਕਲਾਂ ਦੇਖ ਕੇ ਹੀ ਪਹਿਲਾਂ ਤਾਂ ਹਾਸਾ ਬੜਾ ਆਉਂਦਾ। ਇਹ ਪੁੱਠੇ ਗੱਲਾਂ ਕਰਦੇ ਨੇ ਜਾਂ ਇਹ ਲੱਭ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਇਹੋ ਜਿਹੇ ਵੀਡੀਓ ਦੇ ਇੰਟਰਵਿਊ ਲੈਣ ਨੂੰ ਇਹਨਾਂ ਦੀ। ਇਹ ਜਿਹੜੇ ਸੋਸ਼ਲ ਮੀਡੀਆ ਵਾਲੇ ਨੇ, ਕਦੇ ਕਿੱਥੋਂ ਲੱਭ ਲਿਆਉਂਦੇ, ਕਦੇ ਕਿਸੇ ਨੂੰ ਕਿੱਥੋਂ ਲੱਭ ਲਿਆਉਂਦੇ ਨੇ। ਉਹ ਬੂਟਾ ਸਿੰਘ ਕਹਿੰਦਾ ਵੀ ਜੀ ਰੇਪ ਕੀਤਾ ਮਹਿਰੋਂ ਨੇ ਉਹਦਾ। ਉਹ ਪੁੱਛੇ ਵੀ ਤੂੰ ਨਾਲ ਸੀ, ਤੈਨੂੰ ਕਿਵੇਂ ਪਤਾ ਵੀ ਤੂੰ ਵੀਡੀਓ ਬਣਾਉਂਦਾ ਸੀ? ਜੇ ਬਣਾਉਂਦਾ ਸੀ ਤਾਂ ਦੇ ਪ੍ਰੂਫ। ਪੁਲਿਸ ਵਾਲੇ ਇਹਨੂੰ ਫੜਦੇ ਯਾਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਚੱਲ ਕੀ ਰਿਹਾ ਵਾ। ਜੇ ਜਦ ਉਹਨੇ ਐਡੀ ਬੜੀ ਗੱਲ ਕਹੀ, ਉਹ ਉਹਨੂੰ ਤਾਂ ਯਾਰ ਪੁਲਿਸ ਵਾਲੇ ਫੜ ਕੇ ਲੈ ਕੇ ਜਾਂਦੇ ਫਿਰ ਵੀ ਹਾਂ ਉਹ ਤੂੰ ਕਿਵੇਂ ਕਹਿਤੀ ਇਹ ਗੱਲ, ਤੈਨੂੰ ਕਿਵੇਂ ਪਤਾ ਵਾ, ਤੈਨੂੰ ਪਤਾ ਕਿਵੇਂ ਲੱਗੀ ਇਹ ਗੱਲ? ਜੇ ਕਾਨੂੰਨ ਦੇ ਹਿਸਾਬ ਨਾਲ ਚੱਲੀ, ਜੇ ਕੋਈ ਹੋਰ ਮੇਰੇ ਤੇਰੇ ਵਰਗਾ ਮਾੜਾ ਬੰਦਾ ਕਹਿੰਦਾ, ਪੁਲਿਸ ਨੇ ਕੱਦਾ ਚੱਕ ਕੇ ਲੈ ਜਾਣਾ ਸੀ ਮੈਨੂੰ। ਇੱਕ ਉਹ ਮੁੱਕੀ ਗੱਲ ਉਹਨੀ ਕਹਿੰਦੇ ਵੀ ਇਹੋ ਜਿਹੀ ਗਲਤ ਸੀ, ਜੇ ਫਲਾਣਾ ਜੀ ਧੱਕਾ ਫਲਾਨਾ ਢਿਮਕਾ। ਹੋਰ ਵੀ ਮੈਂ ਦੇਖੇ ਨੇ ਵੀ ਮੀਕਾ ਗਾਇਕ ਐਡਾ ਬੜਾ ਯਾਰ ਬੰਦਾ ਦੱਸੋ ਕਿ ਉਹ ਵੀ ਫੁੱਦੂ ਗੱਲਾਂ ਕਰੀ ਜਾਂਦਾ ਵਾ। ਉਹ ਵੀ ਕਹਿੰਦਾ ਕਿ ਜੀ ਗਲਤ ਆ ਇਹ ਅਗਲੀ ਦਾ ਕਹਿੰਦਾ ਜੋਬ ਸੀ, ਪਤਾ ਨਹੀਂ ਕੀ ਸੀ, ਫਲਾਨਾ ਢਿਮਕਾ ਆਪਣਾ ਜੋ ਵੀ ਸੀ ਯਾਰ, ਮੈਂ ਸਮਝ ਨਹੀਂ ਬਾਹਰ ਹੀ ਆ ਗੱਲ ਆ ਸਮਝ ਤਾਂ। ਕਿਹੜੀ ਦੁਨੀਆ 'ਚ ਰਹਿੰਦੇ ਆ ਯਾਰ ਆਪਾਂ? ਆਪਾਂ ਲੱਗ ਮੈਨੂੰ ਤਾਂ ਐਂ ਲੱਗਦਾ ਵਾ ਵੀ ਜਿਹੜੇ ਮੇਰੇ ਵਾਂਗੂ ਸੋਚਦੇ ਹੋਣੇ ਆ ਬੰਦੇ ਯਾਰ, ਉਹ ਗਲਤ ਦੁਨੀਆ 'ਚ ਆ ਗਏ।
ਇਹਨਾਂ ਲਈ ਤਾਂ ਇਹੀ ਦੁਨੀਆ ਬੈਨੀਫਿਟ ਆ ਵੈਸੇ, ਕਿਉਂਕਿ ਇਹਨਾਂ ਦੇ ਖਿਲਾਫ ਖਲੂਫ ਕੋਈ ਬੋਲਦਾ ਤਾਂ ਹੈ ਨਹੀਂ ਆਪਣੇ ਪੰਜਾਬ ਦੇ ਵਿੱਚ, ਨਾ ਇਹਨਾਂ ਦੇ ਨਾ ਪ੍ਰਸ਼ਾਸਨ ਇਹਨਾਂ ਨੂੰ ਕੁਛ ਕਹਿਣਾ ਨਾ ਫਲਾ। ਐਂ ਤਾਂ ਕੀ ਕਹਿਣਾ ਵੀ ਭਾਈ ਪ੍ਰਸ਼ਾਸਨ ਨੂੰ ਇਹੋ ਜਿਹਿਆਂ ਨੂੰ ਨੱਥ ਪਾਵੇ। ਪ੍ਰਸ਼ਾਸਨ ਨੇ ਮਹਿਰੋਂ ਦਾ ਜਾਂ ਉਹ ਜਿਹੜੀ I D ਊਡੀ ਮਿੰਟ 'ਚ ਹੀ ਬੰਦ ਕਰਤੀ, ਬਲੋਕ ਕਰਤੀ। ਪਹਿਲਾਂ ਉਹਨਾਂ ਦੇ ਨਹੀਂ ਸੀ ਬਲੋਕ ਕਰ ਸਕਦੇ ਬਈ? ਉਹਨਾਂ ਦਾ ਵੀ ਤਾਂ ਹੋ ਸਕਦਾ ਸੀ ਸਾਰਾ ਕੁਛ। ਜਿਹੜੇ ਇਹੋ ਜਿਹਾ ਕੁਛ ਕੰਟੈਂਟ ਪਾਉਂਦੇ ਨੇ, ਉਹਨਾਂ ਦੀ ਮਨਸ਼ਾ ਕੀ ਹੈ, ਦੇਖੋ ਤੁਸੀਂ। ਇੱਕ ਤਾਂ ਅਗਲੀ ਨੇ ਨਾਮ ਗਲਤ ਰੱਖਿਆ, ਉਹਨੂੰ ਪੁੱਛੇ ਵੀ ਤੂੰ ਅਡੋਪਟ ਕੀਤਾ ਸਿੱਖ ਧਰਮ ਜਾਂ ਤੂੰ ਅਡੋਪਟ ਹੀ ਨਹੀਂ ਕੀਤਾ, ਤੂੰ ਹਿੰਦੂ ਧਰਮ ਤੋਂ ਬਿਲੋਂਗ ਕਰਦੇ, ਆਪਦਾ ਆਇਡੈਂਟੀ ਤੂੰ ਉਹੀ ਰੱਖ, ਆਇਡੈਂਟੀ ਕਿਉਂ ਗਲਤ ਰੱਖੀ? ਸਭ ਤੋਂ ਵੱਡਾ ਤਾਂ ਸਵਾਲ ਹੀ ਇਹ, ਜੇ ਕੋਈ ਪੁੱਛਣ ਵਾਲਾ। ਜਥੇਬੰਦੀਆਂ, ਸਿੱਖ ਜਥੇਬੰਦੀਆਂ, ਚਲੋ ਇੰਨਾ ਕੁ ਵੀ ਉਹਦੇ ਬੰਦੇ ਦੇ ਨਾਲ ਖੜ੍ਹੀਆਂ, ਚਲੋ ਮਾੜੀਆਂ ਮੋਟੀਆਂ। ਵਾਰਸ ਪੰਜਾਬ ਦੀ ਜਥੇਬੰਦੀ ਵੀ ਚਲੋ ਉਹਦੇ ਨਾਲ ਖੜ੍ਹੀ ਹੈ। ਚਲੋ ਬੰਦਾ ਜਦ ਐਂ, ਚਲੋ ਯਾਰ ਗਲਤ ਜੋ ਵੀ ਸੀ, ਇੱਕ ਸਮਾਜ ਸੁਧਾਰਿਆ ਉਹਨੇ ਤਰ੍ਹਾਂ ਦਾ। ਬਾਕੀ ਰੱਬ ਨੂੰ ਪਤਾ ਕੀ ਗਲਤ ਆ ਕੀ ਸਹੀ ਆ, ਆਪਾਂ ਤਾਂ ਮਾੜਾ ਮੋਟਾ ਕਹੀ ਕਰ ਤੇ ਜੋ ਗਲਤ ਆ ਉਹ ਯਾਰ ਬੋਲਣਾ ਚਾਹੀਦਾ ਆਪਾਂ ਸਭ ਨੂੰ। ਜੇ ਬੋਲਾਂਗੇ ਵੀਰੇ ਤਾਂ ਹੀ ਸਮਾਜ ਸੁਧਰਨਾ ਵਾ, ਜੇ ਆਪਾਂ ਬੋਲਾਂਗੇ ਹੀ ਨਹੀਂ ਕੋਈ ਸੁਧਾਰ ਨਹੀਂ ਹੋਣਾ। ਇਹ ਅੱਗ ਆਪਾਂ ਦੇਖਦੇ ਹਾਂ ਵੀ ਗੁਆਂਢੀਆਂ ਦੇ ਲੱਗੀ, ਇੱਕ ਦਿਨ ਆਪਣੇ ਘਰ ਆਊਗੀ ਆਊਗੀ। ਅੱਜ ਭਈਏ ਹਰੇਕ ਜਗ੍ਹਾ 'ਤੇ ਪੱਗਾਂ ਨੂੰ ਹੱਥ ਪਾਉਂਦੇ ਨੇ, ਉਹ ਕੋਈ ਮੁੱਦਾ ਨਹੀਂ ਚੱਕ ਰਿਹਾ ਇਹ ਚੀਜ਼ ਦਾ ਭਾਈ ਵੀ ਇਹਨਾਂ ਦੀ ਇੰਨੀ ਜੁਰਤ ਕਿਵੇਂ ਹੋਊਗੀ। ਹੋਰ ਤਾਂ ਹੋਰ ਉਹ ਪੰਜਾਬੀ ਬੰਦੇ ਨੂੰ ਬਿਜ਼ਨਸ ਨਹੀਂ ਕਰਨ ਦਿੰਦੇ। ਜਿੱਥੇ ਉਹ ਰੇਹੜੀਆਂ ਲੱਗੀਆਂ, ਉੱਥੇ ਜੇ ਪੰਜਾਬੀ ਬੰਦਾ ਰੇਹੜੀ ਲਾ, ਚੱਕ ਕੇ ਬਾਹਰ ਮਾਰਦੇ ਨੇ ਉਹਨੂੰ, ਉਹਦੇ ਨੂੰ ਉਹਦੇ ਨਾਲ ਵੈਰ ਕਰਦੇ ਨੇ ਪੂਰਾ ਉਹਦੀ ਸਮਾਜ ਸਮਾਨ ਦੇ ਨਾਲ, ਬੰਦੇ ਦੇ ਨਾਲ। ਚਲੋ ਇੰਨੀਆਂ ਕੁ ਬੇਨਤੀਆਂ ਸੀ ਵੀਰੇ, ਭੁੱਲ ਚੁੱਕ ਗਲਤੀ ਖਿਮਾ ਮੰਗਦੇ ਹਾਂ।